Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਡਰਾਈਵਿੰਗ ਲਾਇਸੈਂਸ ਤੇ ਆਰਸੀ ਬਣਵਾਉਣ ਵਾਲੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅਫਸਰਾਂ ਨੂੰ ਜਾਰੀ ਕੀਤੇ ਨਵੇਂ ਹੁਕਮ। ਸਰਬਜੀਤ ਸਿੰਘ ਖਾਲਸਾ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ, ਕਿਹਾ ਸਿੱਖ ਪੰਥ ਲਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਹ ਵੱਡੀ ਕੁਰਬਾਨੀ। ਪੰਜਾਬ ਦੀਆਂ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਲਈ ਆਈ ਵੱਡੀ ਖਬਰ, ਪੀਆਰਟੀਸੀ ਮੁਲਾਜ਼ਮਾਂ ਨੇ ਕੀਤਾ ਐਲਾਨ। ਪੰਜਾਬ ਕੈਬਨਿਟ ਸਬ ਕਮੇਟੀ ਵੱਲੋਂ ਬਾਰਾਂ ਮੁਲਾਜ਼ਮ ਯੂਨੀਅਨਾਂ ਨਾਲ ਕੀਤੀ ਮੀਟਿੰਗ, ਜਾਇਜ਼ ਮੰਗਾਂ ਤੇ ਜਲਦੀ ਕਾਰਵਾਈ ਦਾ ਦਿੱਤਾ ਭਰੋਸਾ। ਆਮ ਆਦਮੀ ਪਾਰਟੀ ਤੇ ਭੜਕੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਕਿਹਾ ਅਸੀਂ ਪੰਜਾਬ ਵਿੱਚ ਅਜਿਹਾ ਕੁਸ਼ਾਸਨ ਨਹੀਂ ਕਰ ਸਕਦੇ ਬਰਦਾਸ਼ਤ। ਦੀਪਿਕਾ ਲੂਥਰਾ ਨੂੰ ਧਮਕੀ ਦੇਣ ਵਾਲਾ ਆਰੋਪੀ ਪਟਿਆਲਾ ਤੋਂ ਗ੍ਰਿਫਤਾਰ, ਪੁਲਿਸ ਨੂੰ ਮਿਲਿਆ ਤਿੰਨ ਦਿਨਾਂ ਦਾ ਰਿਮਾਂਡ। ਪੰਜਾਬ ਵਿੱਚ ਮੀਂਹ ਮਗਰੋਂ ਮੌਸਮ ਹੋਇਆ ਸੁਹਾਵਣਾ, ਅੱਜ ਵੀ ਇਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਦਾ ਅਲਰਟ ਹੋਇਆ ਜਾਰੀ। ਲੁਧਿਆਣਾ ਜਿਮਨੀ ਚੋਣ ਲਈ ਪ੍ਰਚਾਰ ਹੋਇਆ ਬੰਦ, ਕੱਲ੍ਹ ਸ਼ਾਮ ਤੱਕ ਸ਼ਰਾਬ ਦੇ ਠੇਕੇ ਵੀ ਰਹਿਣਗੇ ਬੰਦ। ਸੁਖਜਿੰਦਰ ਸਿੰਘ ਰੰਧਾਵਾ ਨੇ ਘੇਰੀ ਪੰਜਾਬ ਸਰਕਾਰ, ਨਸ਼ੇ ਦੇ ਮੁੱਦੇ ਤੇ ਦਿੱਤੀ ਸਖਤ ਪ੍ਰਤੀਕਿਰਿਆ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਸਫਾਈ ਇੰਸਪੈਕਟਰ ਕੀਤਾ ਕਾਬੂ। ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਆਰਸੀ ਅਤੇ ਡਰਾਈਵਿੰਗ ਲਾਇਸੈਂਸਾਂ ਦੀ ਰਜਿਸਟ੍ਰੇਸ਼ਨ ਅਤੇ ਰੀਨਿਊ ਦੇ ਅਧਿਕਾਰ ਖੇਤਰੀ ਅਧਿਕਾਰੀਆਂ ਨੂੰ ਦੇ ਦਿੱਤੇ ਹਨ, ਤਾਂ ਜੋ ਆਰਸੀ ਅਤੇ ਡਰਾਈਵਿੰਗ ਲਾਇਸੈਂਸ ਦੀ ਰਜਿਸਟ੍ਰੇਸ਼ਨ ਤੇ ਰੀਨਿਊ ਸੰਬੰਧੀ ਪਿਛਲੇ ਕਈ ਸਾਲਾਂ ਦੇ ਬੈਕਲੋਗ ਦਾ ਕੰਮ ਪੂਰਾ ਕੀਤਾ ਜਾ ਸਕੇ ਅਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਜਾ ਸਕੇ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਸੂਬੇ ਦੇ ਨਾਗਰਿਕ ਇੱਕ ਨਿਰਧਾਰਤ ਪ੍ਰਕਿਰਿਆ ਅਪਣਾ ਕੇ ਇਸ ਰਾਹਤ ਦਾ ਲਾਭ ਲੈ ਸਕਣਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਹੁਣ ਬਿਨੈਕਾਰ ਆਪਣੇ ਪੁਰਾਣੇ ਵਹੀਕਲ ਅਤੇ ਡਰਾਈਵਿੰਗ ਲਾਇਸੈਂਸ ਨੂੰ ਔਨਲਾਈਨ ਕਰਵਾ ਸਕਦੇ ਹਨ ਅਤੇ ਸੰਬੰਧਿਤ ਦਸਤਾਵੇਜ਼ਾਂ ਨੂੰ ਰੀਨਿਊ ਕਰਵਾ ਸਕਦੇ ਹਨ। ਪੁਰਾਣੇ ਆਰਸੀ ਅਤੇ ਡਰਾਈਵਿੰਗ ਲਾਇਸੈਂਸ ਨੂੰ ਰੀਨਿਊ ਕਰਨ ਸੰਬੰਧੀ ਦਸਤਾਵੇਜ਼ਾਂ ਦੀਆਂ ਪ੍ਰਵਾਨਗੀਆਂ ਅਤੇ ਔਨਲਾਈਨ ਨਾ ਹੋਣਾ ਵੱਡੀ ਰੁਕਾਵਟ ਬਣਿਆ ਹੋਇਆ ਸੀ। ਉਹਨਾਂ ਦੱਸਿਆ ਕਿ ਇੱਕ ਲਿਖਤੀ ਪੱਤਰ ਰਾਹੀਂ ਪੰਜਾਬ ਦੀਆਂ ਸਮੂਹ ਰਜਿਸਟਰਿੰਗ ਅਥਾਰਟੀ ਅਤੇ ਸਮੂਹ ਲਾਇਸੈਂਸਿੰਗ ਅਥਾਰਟੀ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਅਤੇ ਬੈਕਲੋਗ ਮੁਕੰਮਲ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਦੇ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਯੂਏਈ ਭੱਜ ਗਿਆ ਹੈ। ਪੁਲਿਸ ਨੇ ਉਸ ਵਿਰੁੱਧ ਲੁੱਕਆਊਟ ਨੋਟਿਸ ਜਾਰੀ ਕੀਤਾ ਹੈ। ਹੁਣ ਇਸ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਪਰਿਵਾਰਕ ਮੈਂਬਰ ਕੈਮਰੇ ਸਾਹਮਣੇ ਆਇਆ ਹੈ। ਉੱਥੇ ਹੀ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਰਿਵਾਰਕ ਮੈਂਬਰਾਂ ਨਾਲ ਲੋਕ ਸਭਾ ਹਲਕਾ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਮੁਲਾਕਾਤ ਕੀਤੀ ਹੈ। ਇਹ ਮੁਲਾਕਾਤ ਉਹਨਾਂ ਦੇ ਘਰ ਵਿੱਚ ਕੀਤੀ ਗਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿਤਾ ਬਲਜਿੰਦਰ ਸਿੰਘ ਨੇ ਕਿਹਾ ਕਿ ਮੈਨੂੰ ਗਿਆਰਾਂ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਫੋਨ ਆਇਆ ਸੀ ਕਿ ਕੋਈ ਗੱਲਬਾਤ ਹੋ ਗਈ ਹੈ, ਪੁਲਿਸ ਘਰ ਆ ਸਕਦੀ ਹੈ, ਇਸ ਕਰਕੇ ਤੁਸੀਂ ਸਾਈਡ ਤੇ ਹੋ ਜਾਓ। ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਚਾਹੇ ਉਹ ਕੁੜੀ ਮਰ ਗਈ, ਪਰ ਜ਼ਿੰਦਗੀ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀ ਖਰਾਬ ਹੋਈ ਹੈ। ਖੁਸ਼ੀ ਨਾਲ ਕੋਈ ਨਹੀਂ ਇੰਜ ਕਰਦਾ। ਸਿੱਖ ਪੰਥ ਲਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਹ ਵੱਡੀ ਕੁਰਬਾਨੀ ਹੈ। ਉਹਨਾਂ ਅੱਗੇ ਕਿਹਾ ਕਿ ਜਿਹੜਾ ਤਾਂ ਸਿੱਖ ਸਮਾਜ ਲਈ ਕੁਝ ਕਰਦਾ ਹੈ, ਉਹਦੇ ਲਈ ਤਾਂ ਡਿਬਰੂਗੜ੍ਹ ਅਤੇ ਜਿਹੜਾ ਸਿੱਖ ਕੌਮ ਨੂੰ ਪੁੱਠੇ ਰਾਹ ਲੈ ਕੇ ਜਾਂਦਾ ਹੈ, ਉਹਦੇ ਲਈ ਬੋਡੀਗਾਰਡ ਵੀ ਹੈ। ਸਰਕਾਰ ਉਸ ਦੀ ਸ਼ਲਾਘਾ ਵੀ ਕਰਦੀ ਹੈ ਤੇ ਉਹਦੇ ਲਈ ਸੁਰੱਖਿਆ ਵੀ ਦਿੰਦੀ ਹੈ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਗਲਤ ਕੰਟੈਂਟ ਪਾਉਣ ਵਾਲੇ ਲੋਕਾਂ ਨੂੰ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਨਸੀਹਤ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਕੰਟੈਂਟ ਪਾਉਣੇ ਬੰਦ ਕਰੋ, ਜੇ ਨਹੀਂ ਕਰੋਗੇ ਤਾਂ ਲੋਕਾਂ ਦੇ ਮਨਾਂ ਵਿੱਚ ਰੋਸ ਵੱਧਦਾ ਜਾਵੇਗਾ। ਅੱਜ ਅੰਮ੍ਰਿਤਪਾਲ ਸਿੰਘ ਹੈ ਤੇ ਕੱਲ੍ਹ ਕੋਈ ਹੋਰ ਆ ਜਾਵੇਗਾ। ਉਹਨਾਂ ਕਿਹਾ ਕਿ ਮੇਰੇ ਹਲਕੇ ਵਿੱਚ ਅੱਜ ਵੀ VOTING ਕਰਵਾ ਲਓ ਤਾਂ ਨੱਬੇ ਪਰਸੈਂਟ ਲੋਕ ਇਹੀ ਕਹਿਣਗੇ ਕਿ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤਾ, ਉਹ ਸਹੀ ਕੀਤਾ ਹੈ। ਪੀਆਰਟੀਸੀ ਰੋਡਵੇਜ਼ ਪਨਬੱਸ ਮੁਲਾਜ਼ਮਾਂ ਨੂੰ ਅਜੇ ਤੱਕ ਤਨਖਾਹ ਨਾ ਮਿਲਣ ਕਰਕੇ ਰੋਸ ਵਜੋਂ ਮੁਲਾਜ਼ਮਾਂ ਨੇ ਬੀਤੇ ਦਿਨੀਂ ਬੱਸ ਸਟੈਂਡ ਬੰਦ ਰੱਖਣ ਦਾ ਐਲਾਨ ਕੀਤਾ ਸੀ। ਮੁਲਾਜ਼ਮਾਂ ਨੇ ਸਰਕਾਰ ਨੂੰ ਸੋਮਵਾਰ ਸ਼ਾਮ ਤੱਕ ਦਾ ਅਲਟੀਮੇਟਮ ਦਿੱਤਾ ਸੀ, ਪਰ ਤਨਖਾਹ ਨਹੀਂ ਆਈ। ਇਸ ਦੇ ਚੱਲਦਿਆਂ ਪੀਆਰਟੀਸੀ ਮੁਲਾਜ਼ਮਾਂ ਨੇ ਵਿਰੋਧ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇ ਫਿਰ ਵੀ ਹੱਲ ਨਾ ਨਿਕਲਿਆ ਤਾਂ ਉੱਨੀ ਜੂਨ ਯਾਨੀ ਕੱਲ੍ਹ ਨੂੰ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਰੋਡਵੇਜ਼ ਪਨਬੱਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਕਿਹਾ ਕਿ ਬਿਨਾਂ ਤਨਖਾਹ ਮੁਲਾਜ਼ਮਾਂ ਨੂੰ ਘਰਾਂ ਦਾ ਖਰਚਾ ਕਰਨਾ ਔਖਾ ਹੋ ਰਿਹਾ ਹੈ। ਯੂਨੀਅਨ ਕਈ ਵਾਰ ਮੰਗ ਪੱਤਰ ਸੌਂਪ ਚੁੱਕੀ ਹੈ, ਪਰ ਕੋਈ ਅਸਰ ਨਹੀਂ ਹੋਇਆ। ਹਰ ਮੀਟਿੰਗ ਵਿੱਚ ਭਰੋਸਾ ਦਿੱਤਾ ਗਿਆ, ਪਰ ਕੋਈ ਹੱਲ ਨਹੀਂ ਨਿਕਲਿਆ। ਲਿਹਾਜ਼ਾ ਮਜਬੂਰਨ ਉਹਨਾਂ ਵੱਲੋਂ ਹੁਣ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਾਲੀ ਕੈਬਨਿਟ ਸਬ ਕਮੇਟੀ ਨੇ ਲਗਭਗ ਇੱਕ ਦਰਜਨ ਮੁਲਾਜ਼ਮ ਯੂਨੀਅਨਾਂ ਨਾਲ ਵਿਆਪਕ ਵਿਚਾਰ ਵਟਾਂਦਰਾ ਕਰਦਿਆਂ ਉਹਨਾਂ ਦੀਆਂ ਮੰਗਾਂ ਅਤੇ ਮੁੱਦਿਆਂ ਬਾਰੇ ਚਰਚਾ ਕੀਤੀ। ਇਸ ਮੌਕੇ ਕਮੇਟੀ ਨੇ ਸੰਬੰਧਿਤ ਵਿਭਾਗਾਂ ਨੂੰ ਜਾਇਜ਼ ਮੁੱਦਿਆਂ ਨੂੰ ਸਮਾਂਬੱਧ ਢੰਗ ਨਾਲ ਹੱਲ ਕਰਨ ਲਈ ਲੋੜੀਂਦੀਆਂ ਕਾਰਵਾਈਆਂ ਤੇਜ਼ ਕਰਨ ਦੇ ਹੁਕਮ ਦਿੱਤੇ। ਪੰਜਾਬ ਸਿਵਲ ਸਕੱਤਰੇਤ ਵਿਖੇ ਵਿੱਤ ਮੰਤਰੀ ਦੇ ਦਫ਼ਤਰ ਵਿਖੇ ਲਗਭਗ ਚਾਰ ਘੰਟੇ ਚੱਲੀਆਂ ਮੀਟਿੰਗਾਂ ਨੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਕੁਲਦੀਪ ਸਿੰਘ ਧਾਲੀਵਾਲ ਅਤੇ ਡਾਕਟਰ ਰਵਜੋਤ ਸਿੰਘ ਵੱਲੋਂ ਵੱਖ-ਵੱਖ ਯੂਨੀਅਨਾਂ ਦੇ ਨੁਮਾਇੰਦਿਆਂ ਨਾਲ ਕੀਤੇ ਗਏ ਉਸਾਰੂ ਵਿਚਾਰ ਵਟਾਂਦਰੇ ਦੀ ਗਵਾਹੀ ਭਰੀ। ਮੀਟਿੰਗ ਦੌਰਾਨ ਕੈਬਨਿਟ ਸਬ ਕਮੇਟੀ ਨੇ ਯੂਨੀਅਨ ਆਗੂਆਂ ਵੱਲੋਂ ਸੌਂਪੇ ਗਏ ਮੰਗ ਪੱਤਰਾਂ ਵਿੱਚ ਸ਼ਾਮਿਲ ਨੁਕਤਿਆਂ ਤੇ ਵਿਸਥਾਰ ਨਾਲ ਚਰਚਾ ਕੀਤੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੰਬੰਧਿਤ ਵਿਭਾਗਾਂ ਨੂੰ ਕਰਮਚਾਰੀਆਂ ਦੀਆਂ ਜਾਇਜ਼ ਮੰਗਾਂ ਦੇ ਹੱਲ ਲਈ ਲੋੜੀਂਦੀ ਕਾਰਵਾਈ ਤੇਜ਼ ਕਰਨ ਦੇ ਨਿਰਦੇਸ਼ ਦਿੱਤੇ। ਉਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਪ੍ਰਮੁੱਖ ਸਕੱਤਰ ਅਤੇ ਵੱਖ-ਵੱਖ ਵਿਭਾਗਾਂ ਦੇ ਸਕੱਤਰਾਂ ਨੂੰ ਉਹਨਾਂ ਦੇ ਵਿਭਾਗਾਂ ਨਾਲ ਸੰਬੰਧਿਤ ਜਾਇਜ਼ ਮੰਗਾਂ ਦੇ ਹੱਲ ਲਈ ਸਮਾਂਬੱਧ ਢੰਗ ਨਾਲ ਕਾਰਵਾਈ ਕਰਨ ਦੇ ਹੁਕਮ ਦਿੱਤੇ। ਵਿੱਤ ਮੰਤਰੀ ਨੇ ਮੁਲਾਜ਼ਮ ਯੂਨੀਅਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹਨਾਂ ਦੀਆਂ ਮੰਗਾਂ ਤੇ ਹਮਦਰਦੀ ਨਾਲ ਵਿਚਾਰ ਕੀਤਾ ਜਾਵੇ ਅਤੇ ਇਹਨਾਂ ਨੂੰ ਨਿਰਪੱਖ ਢੰਗ ਨਾਲ ਸਮੇਂ ਸਿਰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇੱਕ ਮਹੱਤਵਪੂਰਨ ਪਾਰਟੀ ਅਤੇ ਇੱਕ ਸੂਝਵਾਨ ਉਮੀਦਵਾਰ ਨੂੰ ਵੋਟ ਪਾਉਣ।
ਕਿਉਂਕਿ ਆਮ ਆਦਮੀ ਪਾਰਟੀ ਦੇ ਤਿੰਨ ਸਾਲਾਂ ਦੇ ਰਾਜ ਨੇ ਪੰਜਾਬ ਨੂੰ ਹਰ ਤਰ੍ਹਾਂ ਤਬਾਹ ਕਰ ਦਿੱਤਾ ਹੈ। ਕੈਪਟਨ ਬੋਲੇ ਕਿ ਬਹੁਤ ਹੋ ਗਿਆ, ਅਸੀਂ ਪੰਜਾਬ ਵਿੱਚ ਹੁਣ ਅਜਿਹਾ ਕੁਸ਼ਾਸਨ ਬਰਦਾਸ਼ਤ ਨਹੀਂ ਕਰ ਸਕਦੇ। ਲੋਕ ਆਪਣੇ ਅਤੇ ਪੰਜਾਬ ਦੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਸਮਝਦਾਰੀ ਅਤੇ ਸਾਵਧਾਨੀ ਨਾਲ ਆਪਣੀ ਵੋਟ ਦਾ ਇਸਤੇਮਾਲ ਕਰਨ। ਉਹਨਾਂ ਨੇ ਕਿਹਾ ਕਿ ਲੁਧਿਆਣਾ ਪੱਛਮੀ ਦੀ ਚੋਣ ਆਪ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀ ਸ਼ੁਰੂਆਤ ਹੈ ਅਤੇ ਇਹ ਪੂਰੇ ਪੰਜਾਬ ਲਈ ਦਿਸ਼ਾ ਦਿਖਾਵੇਗੀ। ਉਹਨਾਂ ਨੇ ਕਿਹਾ ਕਿ ਪਿਛਲੇ ਤਿੰਨ ਸਾਲ ਸਿਰਫ ਝੂਠ ਅਤੇ ਫਰਜ਼ੀ ਦਾਅਵੇ ਹੀ ਦੇਖੇ ਗਏ ਹਨ, ਜਦੋਂ ਕਿ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਲੁਧਿਆਣਾ ਪੱਛਮੀ ਦੇ ਲੋਕ ਪੰਜਾਬ ਦੇ ਲੋਕਾਂ ਪ੍ਰਤੀ ਇਹ ਕਰਜ਼ਦਾਰ ਹਨ ਕਿ ਉਹ ਇੱਕ ਸਖਤ ਸੰਦੇਸ਼ ਦੇਣ ਕਿ ਪੰਜਾਬੀ ਪਿਛਲੇ ਤਿੰਨ ਸਾਲਾਂ ਦੌਰਾਨ ਆਪ ਸਰਕਾਰ ਦੇ ਕੰਮਾਂ ਤੋਂ ਤੰਗ ਆ ਚੁੱਕੇ ਹਨ। ਦੀਪਿਕਾ ਲੂਥਰਾ ਨੂੰ ਈਮੇਲ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਆਰੋਪੀ ਨੂੰ ਪੁਲਿਸ ਨੇ ਪਟਿਆਲਾ ਤੋਂ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਕੀਤੇ ਗਏ ਆਰੋਪੀ ਦਾ ਨਾਮ ਰਮਨਦੀਪ ਸਿੰਘ ਹੈ। ਅੰਮ੍ਰਿਤਸਰ ਪੁਲਿਸ ਨੇ ਆਰੋਪੀ ਰਮਨਦੀਪ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਦੀਪਿਕਾ ਲੂਥਰਾ ਨੂੰ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਦੀਪਿਕਾ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਨੇ ਸੁਰੱਖਿਆ ਲਈ ਦੀਪਿਕਾ ਦੇ ਘਰ ਦੇ ਬਾਹਰ ਸੁਰੱਖਿਆ ਕਰਮਚਾਰੀ ਵੀ ਤਾਇਨਾਤ ਕਰ ਦਿੱਤੇ ਹਨ। ਇਸ ਦੌਰਾਨ ਪੁਲਿਸ ਨੂੰ ਸੂਚਨਾ ਮਿਲੀ ਹੈ ਕਿ ਧਮਕੀ ਦੇਣ ਵਾਲਾ ਆਰੋਪੀ ਰਮਨਦੀਪ ਸਿੰਘ ਪਟਿਆਲਾ ਵਿੱਚ ਲੁਕਿਆ ਹੋਇਆ ਹੈ। ਇਸ ਤਹਿਤ ਬੀਤੇ ਦਿਨੀ ਟੀਮ ਪਟਿਆਲਾ ਪਹੁੰਚੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਮੈਰੋਂ ਤੋਂ ਬਾਅਦ ਲਗਾਤਾਰ ਮਿਲ ਰਹੀਆਂ ਧਮਕੀਆਂ ਮਗਰੋਂ ਦੀਪਿਕਾ ਨੇ ਆਪਣਾ ਇੰਸਟਾ ਅਕਾਊਂਟ ਵੀ ਬੰਦ ਕਰ ਦਿੱਤਾ ਹੈ। ਪੰਜਾਬ 'ਚ ਕੱਲ੍ਹ ਸ਼ਾਮ ਤੋਂ ਲੁਧਿਆਣਾ ਸਮੇਤ ਕਈ ਇਲਾਕਿਆਂ ਵਿੱਚ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਸਵੇਰੇ ਵੀ ਕਈ ਥਾਵਾਂ ਤੇ ਭਾਰੀ ਬਾਰਿਸ਼ ਹੋਈ ਹੈ, ਜਿਸ ਤੋਂ ਬਾਅਦ ਮੌਸਮ ਸੁਹਾਵਣਾ ਹੋ ਗਿਆ ਹੈ। ਮੌਸਮ ਵਿਭਾਗ ਨੇ ਅੱਜ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿੱਚ ਗਰਜ ਤੂਫਾਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਵੀਹ ਜੂਨ ਤੱਕ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਤੇ ਰਾਜ ਦੇ ਕਈ ਜ਼ਿਲ੍ਹਿਆਂ ਵਿੱਚ ਗਰਜ ਤੂਫਾਨ ਦੇ ਨਾਲ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਅੱਠ ਜ਼ਿਲ੍ਹਿਆਂ ਪਟਿਆਲਾ, ਮੋਹਾਲੀ, ਰੂਪਨਗਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਵਿੱਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਹੈ। ਉੱਨੀ ਜੂਨ ਯਾਨੀ ਕੱਲ੍ਹ ਨੂੰ ਹੋਣ ਵਾਲੀ ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣ ਲਈ ਬੀਤੇ ਦਿਨੀ ਸ਼ਾਮ ਛੇ ਵਜੇ ਪ੍ਰਚਾਰ ਖਤਮ ਹੋ ਗਿਆ ਸੀ। ਇਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਨੇ ਲੋਕਾਂ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕੀਤੀ। ਆਮ ਆਦਮੀ ਪਾਰਟੀ ਨੇ ਮਨੀਸ਼ ਸਿਸੋਦੀਆ, ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਪ੍ਰਧਾਨ ਅਮਨ ਅਰੋੜਾ ਦੀ ਅਗਵਾਈ ਵਿੱਚ ਇੱਕ ਰੋਡ ਸ਼ੋਅ ਵੀ ਕੀਤਾ, ਜਿਸ ਨੂੰ ਵੱਡੀ ਗਿਣਤੀ ਵਿੱਚ ਲੋਕਾਂ ਨੇ ਸਮਰਥਨ ਦਿੱਤਾ। ਇਸ ਦੌਰਾਨ ਕਈ ਨਵੇਂ ਲੋਕ ਵੀ ਆਪ ਵਿੱਚ ਸ਼ਾਮਿਲ ਹੋਏ। ਦੂਜੇ ਪਾਸੇ ਕਾਂਗਰਸ ਨੇ ਆਪਣੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਅਗਵਾਈ ਵਿੱਚ ਸ਼ਾਮ ਨੂੰ ਆਰਤੀ ਚੌਂਕ ਤੋਂ ਇੱਕ ਰੋਡ ਸ਼ੋਅ ਵੀ ਕੀਤਾ। ਇੱਥੇ ਇਹ ਵੀ ਦੱਸ ਦਈਏ ਕਿ ਚੋਣ ਹੁਕਮਾਂ ਮੁਤਾਬਿਕ ਬੀਤੀ ਸ਼ਾਮ ਤੋਂ ਸ਼ਰਾਬ ਦੇ ਠੇਕੇ ਵੀ ਬੰਦ ਕਰ ਦਿੱਤੇ ਗਏ ਹਨ, ਜੋ ਕਿ ਕੱਲ੍ਹ ਸ਼ਾਮ ਛੇ ਵਜੇ ਤੱਕ ਬੰਦ ਰਹਿਣਗੇ ਅਤੇ ਵੋਟਾਂ ਦੀ ਗਿਣਤੀ ਤੇਈ ਜੂਨ ਨੂੰ ਕੀਤੀ ਜਾਵੇਗੀ। ਨਸ਼ੇ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਵਿਰੋਧੀਆਂ ਦੇ ਨਿਸ਼ਾਨੇ ਉੱਤੇ ਰਹੀ ਹੈ। ਇਸ ਮੌਕੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਵਿੱਚ ਨਸ਼ੇ ਦੀ ਵੱਧਦੀ ਸਮੱਸਿਆ ਉੱਤੇ ਸਖਤ ਪ੍ਰਤੀਕਿਰਿਆ ਦਿੰਦਿਆਂ ਸੂਬੇ ਦੀ ਮੌਜੂਦਾ ਸਰਕਾਰ ਨੂੰ ਫਰਜ਼ੀ ਸਰਕਾਰ ਕਰਾਰ ਦਿੱਤਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਲਕਿ ਨਸ਼ਾ ਯੁਕਤ ਬਣਾ ਰਹੀ ਹੈ। ਉਹਨਾਂ ਨੇ ਐਕਸ ਤੇ ਪੋਸਟ ਸਾਂਝੀ ਕਰਦਿਆਂ ਰਾਜ ਵਿੱਚ ਨੌਜਵਾਨਾਂ ਦੀ ਬਰਬਾਦੀ ਲਈ ਸਰਕਾਰ ਦੀਆਂ ਨੀਤੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਸੁਖਜਿੰਦਰ ਰੰਧਾਵਾ ਨੇ ਆਪਣੀ ਪੋਸਟ 'ਚ ਕਿਹਾ ਕਿ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਇਸ ਫਰਜ਼ੀ ਸਰਕਾਰ ਨੇ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਬਲਕਿ ਨਸ਼ਾ ਯੁਕਤ ਬਣਾ ਦਿੱਤਾ ਹੈ। ਕਰੋੜਾਂ ਰੁਪਏ ਦੀ ਝੂਠੀਆਂ ਮਸ਼ਹੂਰੀਆਂ ਹੇਠ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਨੌਜਵਾਨ ਸਿਸਟਮ ਤੋਂ ਹਾਰ ਕੇ ਆਪਣੀ ਮੌਤ ਮੰਗ ਰਹੇ ਹਨ, ਜੋ ਮੁੱਖ ਮੰਤਰੀ Bhagwant Mann ਲਈ ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ।
ਅੰਮ੍ਰਿਤਪਾਲ ਮਹਿਰੋਂ ਜੀ ਦੇ ਫਾਦਰ ਸਾਹਿਬ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ ਨਾ, ਤੇ ਉਹ ਫਿਰ ਹੁਣ ਰਿਲੀਜ਼ ਕੀਤਾ ਸੀ ਇਹਨਾਂ ਨੂੰ। ਅਸੀਂ ਹਾਲ ਚਾਲ ਪੁੱਛਣ ਆਏ ਸੀ ਘਰੇ ਤੇ ਗੱਲਬਾਤ ਕਰਨ ਆਏ ਸੀ। ਬਾਕੀ ਅਸੀਂ ਜੋ ਵੀ ਇਹ ਹੋਇਆ ਹੈ ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਜਿਹੜੇ ਸਿਆਣੇ ਬੰਦੇ ਆ ਉਹ ਵੀ ਫੋਨ ਨਹੀਂ ਦੇਖ ਸਕਦੇ। ਮਾਹੌਲ ਐਸਾ ਹੈ ਵੀ ਇਹ ਨਹੀਂ ਪਤਾ ਫੋਨ ਤੇ ਅੱਗੇ ਕੀ ਕੁਛ ਆ ਜਾਣਾ ਹੈ। ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ। ਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਪਾ ਦਿੰਦੇ ਆ ਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ, ਬੈਨ ਕਰ ਦਿੱਤਾ ਜਾਂਦਾ ਹੈ। ਮਤਲਬ ਸਿੱਖ ਪੰਥ ਨੂੰ ਜਿਹੜਾ ਤਾਂ ਪੁੱਠੇ ਰਾਹ ਪਾਵੇ ਉਹਦੇ ਲਈ ਸਿਕਿਉਰਿਟੀ ਵੀ ਹੈ, ਉਹਦੇ ਲਈ ਪ੍ਰਸ਼ਾਸਨ ਵੀ ਹੈ, ਉਹਦੇ ਉਹਦੇ ਮਤਲਬ ਉਹਦੇ ਲਈ ਸਾਰਾ ਕੁਝ ਹੈ। ਤੇ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਹੈ ਉਹਦੇ ਲਈ ਜੇਲ੍ਹ ਹੈ। ਜਿਹੜਾ ਸਿੱਧੇ ਰਾਹ ਪਾਉਂਦਾ ਹੈ ਉਹਨੂੰ ਮਤਲਬ ਉਹਦੇ ਅਕਾਊਂਟ ਵੀ ਬੰਦ ਕੀਤੇ ਜਾਂਦੇ ਆ। ਇਹ ਬਹੁਤ ਮਤਲਬ ਮਾੜੀ ਗੱਲ ਹੈ ਇਹ ਜੋ ਅੰਮ੍ਰਿਤਪਾਲ ਨੇ ਕੀਤਾ ਹੈ। ਅੰਮ੍ਰਿਤਪਾਲ ਨੇ ਪਹਿਲਾਂ ਕੁੜੀਆਂ ਨੂੰ ਨਾਲ ਗੱਲ ਕੀਤੀ ਸੀ, ਕੁੜੀਆਂ ਕਹਿੰਦੀਆਂ ਵੀ ਸਾਡੇ ਘਰ ਦੇ ਬਿਮਾਰ ਹੈ। ਅੰਮ੍ਰਿਤਪਾਲ ਨੇ ਉਹਨਾਂ ਨੂੰ ਕੋਲੋਂ ਵੀ ਪੈਸੇ ਦਿੱਤੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਈਆ ਦਿੱਤਾ ਹੈ ਉਹਨਾਂ ਨੂੰ, ਬਈ ਕੋਈ ਨਹੀਂ ਤੁਸੀਂ, ਉਹ ਕਹਿੰਦੀਆਂ ਵੀ ਸਾਨੂੰ ਪੈਸੇ ਚਾਹੀਦੇ ਆ, ਇਹਨਾਂ ਨੇ ਪੈਸੇ ਦਿੱਤੇ ਆ ਵੀ ਕੋਈ ਨਹੀਂ ਬੱਚੋ ਤੁਸੀਂ ਭੈਣੋ ਆ ਕੰਮ ਛੱਡ ਦਿਓ। ਪਰ ਉਹਦੇ ਨਾਲ ਗੱਲ ਕਰਕੇ ਉਹ ਫੇਰ ਉਸੇ ਰਾਹ ਤੇ ਚੱਲ ਪਈਆਂ, ਕਿਉਂਕਿ ਸਾਧ ਸੰਗਤ ਜੀ ਇਹ ਸਾਡੇ ਵੀ ਬੱਚੇ ਆ, ਅਸੀਂ ਵੀ ਮਤਲਬ ਘਰੇ ਇੱਕ ਦਸਵੀਂ ਚ ਹੈ, ਇੱਕ ਪੰਜਵੀਂ ਚ ਹੈ, ਚੌਥੀ ਚ, ਅਸੀਂ ਸਿਕਿਉਰ ਨਹੀਂ ਫੀਲ ਕਰਦੇ ਉਹਨਾਂ ਦੇ ਹੱਥ 'ਚ ਮੋਬਾਈਲ ਦੇਣਾ। ਇਸ ਲਈ ਜੋ ਹੋਇਆ ਹੈ ਉਹ ਠੀਕ ਹੈ ਜੋ ਹੋਇਆ, ਪਰ ਅੱਗੇ ਨੂੰ ਅਸੀਂ ਇਹ ਚਾਹੁੰਦੇ ਹਾਂ ਬਈ ਬੱਚਿਆਂ ਨੂੰ ਇਹ ਬਈ ਇਹੋ ਜਿਹੀਆਂ ਵੀਡੀਓਜ਼ ਨਾ ਪਾਉਣ, ਬਈ ਮਾਹੌਲ ਨਾ ਖਰਾਬ ਹੋਵੇ।
ਲੱਗਦਾ ਨਹੀਂ ਕਿ ਮਾਪਿਆਂ ਦਾ ਵੀ ਫਰਜ਼ ਬਣਦਾ ਸਰ ਜਿਹੜੀਆਂ ਲੜਕੀਆਂ।
ਬਿਲਕੁਲ ਜੀ, ਐਕਚੁਅਲੀ ਗੱਲ ਇਹ ਹੈ ਨਾ, ਬੱਚੇ ਇਹੋ ਜਿਹੇ ਕੰਮ ਜਦੋਂ ਕਰਦੇ ਹੈ ਤੇ ਉਹ ਫਿਰ ਪੈਸਾ ਆਉਂਦਾ ਹੈ, ਉਹ ਘਰ ਦੇ ਵੀ ਇਹੋ ਜਿਹੇ ਕੰਮ ਨੂੰ ਅਪਰੀਸ਼ੀਏਟ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹੋ ਜਿਹੇ ਘਰਦਿਆਂ ਦੀ ਜਿਹੜੇ ਬੱਚਿਆਂ ਨੂੰ ਹੱਲਾਸ਼ੇਰੀ ਦਿੰਦੇ ਆ ਬਈ ਪੁੱਤ ਤੁਸੀਂ ਇਹੋ ਜਿਹੇ ਕੰਮ ਕਰੋ। ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹਨਾਂ ਨੂੰ ਸਿਕਿਉਰਿਟੀ ਹੈ ਵੀ ਉਹਨਾਂ ਨੂੰ ਸਾਰਾ ਕੁਝ ਹੈ। ਜਿਹੜਾ ਸਿੱਖ ਪੰਥ ਨੂੰ ਪੁੱਠੇ ਰਾਹ ਪਾਊਗਾ ਉਹਦੇ ਲਈ ਸਾਰਾ ਕੁਝ ਹੈ, ਤੇ ਜਿਹੜਾ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੂਗਾ ਉਹਦੇ ਲਈ ਡਿਬਰੂਗੜ੍ਹ ਹੈ। ਇਹ ਦੋਹਰੇ ਮਾਪਦੰਡ ਹੈ, ਡਬਲ ਸਟੈਂਡਰਡ ਹੈ ਸਿੱਖਾਂ ਵਾਸਤੇ, ਹਮੇਸ਼ਾ ਹੀ ਚੱਲਦਾ ਹੀ ਆਇਆ ਤੇ ਚੱਲਦਾ ਹੀ ਰਹਿਣਾ ਹੈ।
ਉਹਦਾ ਪਿੰਡ 'ਚ ਵਿਚਰਨਾ, ਲੋਕਾਂ ਦੇ ਨਾਲ ਉਹਦਾ ਸੁਭਾਅ ਉਹ ਬਹੁਤ ਵਧੀਆ, ਚੰਗੇ ਕੰਮ ਕਰਦਾ, ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਦਾ ਭਾਣਾ ਜੋ ਵੀ।
ਹੂੰ। ਖਾਲਸਾ ਜੀ ਤੁਹਾਡੇ।
ਰਿਸ਼ਤੇਦਾਰੀਆਂ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ, ਕਿੱਥੇ ਪੜ੍ਹਿਆ, ਕੀ ਕੀਤਾ ਹੈਗਾ, ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ, ਸਾਨੂੰ ਕਿਹਾ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ, ਦੋ ਦਿਨ ਦੋ ਰਾਤਾਂ ਮੈਂ ਉੱਥੇ ਰਿਹਾ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ। ਤੇ ਬਸ ਰਿਸ਼ਤੇਦਾਰਾਂ ਬਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਹੈ, ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ, ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ। ਸੀਗਾ ਕੋਈ ਵੀ, ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ, ਉੱਥੇ ਕੋਈ ਦੋ ਦੋ ਚਾਰ ਚਾਰ ਦਿਨ ਰਹੇ ਆਉਂਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ। ਐਸੀ ਨਹੀਂ ਕੋਈ ਗੱਲ, ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ। ਸਿੱਖੀ ਨਾਲ ਤਾਂ ਹੀ ਅਸੀਂ ਸੰਨ ਸੰਤਾਲੀ ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਤਸ਼ਾਹ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ। ਤੇ ਜਦੋਂ ਸੰਨ ਸੰਤਾਲੀ ਮੌਕੇ ਵੰਡ ਹੋਈ ਆ ਤੇ ਉਦੋਂ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਅਸੀਂ ਗਾਂਧੀਆਂ ਤੁਰੇ ਆਉਂਦੇ ਹਾਂ। ਘਟਨਾਕ੍ਰਮ ਜੀ, ਜੇ ਮੈਂ ਤਾਂ ਇਹੀ ਦੇਖਦਾ ਵੀ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਆ ਇੱਕ ਦਿਨ, ਤੇ ਜੋ ਵੀ ਕੁਛ ਹੋਇਆ ਪਰਮਾਤਮਾ ਦੀ ਜੇ ਅਪਾਰ ਕਿਰਪਾ ਨਾਲ ਜੋ ਹੋਇਆ ਤੇ ਫਿਰ ਚੰਗਾ ਹੀ ਹੋ ਸਕਦਾ। ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ। ਬਹੁਤ ਸਾਰੀ ਸੰਗਤ ਆਈ ਜਾਂਦੀ ਆ। ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ, ਦੂਸਰੇ ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ, ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ। ਕੱਲ੍ਹ ਵੀ ਬਹੁਤ ਸੰਗਤ ਆਈ ਆ, ਅੱਜ ਇਹ ਆਏ ਆ। ਮੈਂ ਸਾਰੇ ਜਿੰਨੀ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਹਮਦਰਦੀ ਰੱਖਦੇ ਆ, ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਆਏ ਘਰੇ, ਇਹਨਾਂ ਨੇ ਫੋਨ 'ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉੱਥੋਂ ਥਾਣੇ 'ਚੋਂ ਬਾਹਰ ਵੀ ਕਢਾਇਆ। ਤੇ ਚਲੋ ਇਹ ਸਾਡੇ ਐਮ ਪੀ ਸਾਹਿਬ ਆ, ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਇਹ ਸੰਗਤ ਦੀ ਸਪੋਰਟ ਤੇ ਆ, ਸੇਵਾਦਾਰ ਆ ਇਹ। ਇਹ ਇੱਕ ਉਹ ਐਮਪੀ ਤਾਂ ਹੈ ਨਹੀਂ ਗੇ, ਇਹ ਸੇਵਾਦਾਰ ਐਮਪੀ ਆ, ਲੋਕਾਂ ਦੇ ਸੇਵਾ ਕਰਨ ਵਾਲੇ ਐਮਪੀ ਆ ਇਹ, ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ। ਹਾਂਜੀ, ਉਹ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ, ਇਹ ਤਾਂ ਪ੍ਰਸ਼ਾਸਨ ਨੂੰ ਪਤਾ। ਹਾਂ,
ਪੁਲਿਸ ਦਾਅਵਾ ਕਰ ਰਹੀ ਹੈ ਕਿ ਦੁਬਈ ਚਲਾ ਗਿਆ, ਉਸੇ ਦਿਨ ਹੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ।
ਪੁਲਿਸ ਕਹਿੰਦੀ ਹੈ ਜੀ, ਐਸ ਐਸ ਪੀ ਸਾਹਿਬ ਦੇ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ, ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ।
ਕਹਿੰਦੇ ਸੀਐਮ ਸਾਹਿਬ ਲਾਪਤਾ ਇੱਥੇ ਨਹੀਂ ਆ ਰਹੇ।
ਚਾਹੇ ਲਾਪਤਾ ਨੇ ਤੇ ਚਾਹੇ ਮੌਜੂਦ ਨੇ, ਜਿੱਤਾਂਗੇ ਅਸੀਂ ਤੇ ਤੇ ਬੀਜੇਪੀ ਚੌਥੇ ਨੰਬਰ ਤੇ ਆਊਗੀ। ਇਹ ਇਹ ਤਾਂ ਨਿਰੀਆਂ ਹੀ ਬੇਬੁਨਿਆਦ ਗੱਲਾਂ ਨੇ। ਜਿਹੜੀ ਚੀਜ਼ ਹਜੇ ਮੈਂ ਕੈਬਨਿਟ ਦਾ ਹਿੱਸਾ, ਇਹ ਕੈਬਨਿਟ ਦਾ ਹਿੱਸਾ ਨੇ, ਸਾਨੂੰ ਸਰਕਾਰ ਨੂੰ ਹਜੇ ਤੱਕ ਜਿਹੜੀ ਕੋਈ ਚੀਜ਼ ਇਹੋ ਜਿਹੀ ਧਿਆਨ ਦੇ ਵਿੱਚ ਨਹੀਂ ਹੈਗੀ, ਨਾ ਸਰਕਾਰ ਦੀ ਤੁਸੀਂ ਕੋਈ ਇਹੋ ਜਿਹੀ ਨੋਟੀਫਿਕੇਸ਼ਨ ਜਾਂ ਕੋਈ ਅਫੀਸ਼ੀਅਲ ਆਰਡਰ ਪੜ੍ਹਿਆ ਸੁਣਿਆ? ਨਹੀਂ ਪੜ੍ਹਿਆ ਨਾ ਜੀ। ਜਿਹੜੀ ਚੀਜ਼ ਤੁਸੀਂ ਨਹੀਂ ਪੜ੍ਹੀ ਹੈਗੀ, ਇੰਨੇ ਸੀਨੀਅਰ ਪੱਤਰਕਾਰ ਹੋ, ਜਿਹੜੀ ਚੀਜ਼ ਸਾਡੇ ਨੋਟਿਸ ਦੇ ਵਿੱਚ ਨਹੀਂ ਹੈਗੀ, ਉਹ ਬਿੱਟੂ ਜੀ ਨੂੰ ਪਹਿਲਾਂ ਪਤਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਬਿੱਟੂ ਜੀ, ਮੈਂ ਬੇਨਤੀ ਕਰੂੰਗਾ ਉਹਨਾਂ ਨੂੰ ਕਿ ਤੁਸੀਂ ਕੰਮ ਦੀ ਗੱਲ ਕਰੋ, ਲੁਧਿਆਣੇ ਦੀ ਡਿਵੈਲਪਮੈਂਟ ਦੀ ਗੱਲ ਕਰੋ, ਜੇ ਉਹ ਕਰ ਸਕਦੇ ਨੇ। ਤੇ ਜਿਹੜਾ ਇੱਕ ਨੈਸ਼ਨਲ ਇਲੈਕਟ੍ਰਿਸਿਟੀ ਪਾਲਿਸੀ ਹੈ ਜਿਹੜੀ ਗਵਰਨਮੈਂਟ ਆਫ ਇੰਡੀਆ ਲੈ ਕੇ ਆ ਰਹੀ ਹੈ, ਕਿਰਪਾ ਕਰਕੇ ਉਹ ਤੇ ਰੋਕ ਲਗਵਾ ਦਿਓ, ਕਿਉਂਕਿ ਉਹਦੇ ਨਾਲ ਬਿਜਲੀ ਨੇ ਜਿਹੜੀ ਉਹ ਜ਼ਰੂਰ ਮਹਿੰਗੀ ਹੋ ਜਾਣੀ ਹੈ।
ਉਹ ਤਾਂ ਕਹਿੰਦੇ ਮੇਰਾ ਬੀਜੇਪੀ ਨਾਲ ਪਹਿਲੀ ਸੰਪਰਕ ਸੀ, ਤਾਂ ਮੈਂ ਪ੍ਰੋਜੈਕਟ ਲੈ ਕੇ ਆਇਆ।
ਕਿਹੜੇ?
ਸਾਰੇ ਕੰਮ ਤੋਂ ਪਹਿਲਾਂ ਮੇਰਾ ਸੰਪਰਕ ਸੀ।
ਤੇ ਜੇ ਕਾਂਗਰਸ ਹੁੰਦੇ ਹੋਏ ਉਹਨਾਂ ਦਾ ਬੀਜੇਪੀ ਨਾਲ ਸੰਪਰਕ ਸੀਗਾ, ਤੇ ਹੁਣ ਬੀਜੇਪੀ ਹੁੰਦੇ ਹੋਏ ਕਿਹਦੇ ਨਾਲ ਸੰਪਰਕ, ਇਹ ਵੀ ਦੱਸ ਦੇਣਾ।
ਤੁਸੀਂ ਦੱਸੋ,
ਮੈਂ ਉਹੀ ਦੱਸਣਾ, ਮੈਂ ਕਿਹਾ ਦੱਸਾਂ
ਚਲੋ ਦੂਸਰੇ ਸਵਾਲ ਦਾ ਤੁਹਾਡਾ ਵੀ ਫਰਜ਼ ਬਣਦਾ, ਮੰਤਰੀ ਹੋ, ਪੰਜਾਬ ਤੁਹਾਡੇ ਅੰਡਰ ਹੈ, ਤੇ ਸੁਝਾਅ ਆਪਣੇ ਐਮਪੀ ਨੂੰ ਜਿਹੜਾ
ਇਹਨਾਂ, ਮੈਂ ਕਿਹਾ ਦੱਸਾਂ, ਉਹ ਦੱਸਣ ਕੀ ਕੀ ਕਿਹੜੇ ਕਿਹਨੂੰ ਐਮਪੀ ਸਾਹਿਬ ਨੂੰ? ਕੋਈ ਨਹੀਂ, ਉਹ ਮੈਂ ਕੋਈ ਗੱਲ ਨਹੀਂ, ਮੇਰੇ ਤੋਂ ਕਦੇ ਕਦੇ ਸੁਝਾਅ ਲੈ ਲੈਣ, ਮੈਂ ਦੇ ਦੂੰਗਾ।
ਦੂਸਰਾ ਐਮਪੀ ਕਰ ਦੋ ਸੀਐਮ ਸਾਹਿਬ ਵਾਲਾ ਜਵਾਬ।
ਹਾਂ,
ਕਹਿੰਦੇ ਸੀਐਮ ਸਾਹਿਬ ਲਾਪਤਾ ਇੱਥੇ ਨਹੀਂ ਆ ਰਹੇ।
ਚਾਹੇ ਲਾਪਤਾ ਨੇ ਤੇ ਚਾਹੇ ਮੌਜੂਦ ਨੇ, ਜਿੱਤਾਂਗੇ ਅਸੀਂ ਤੇ ਤੇ ਬੀਜੇਪੀ ਚੌਥੇ ਨੰਬਰ ਤੇ ਆਊਗੀ। ਤੁਸੀਂ ਜਿਹੜੇ ਇਹਨਾਂ ਨੇ ਸੋਲਾਂ ਹਜ਼ਾਰ ਕਰੋੜ ਦਾ ਪੰਜਾਬ ਦੀ ਫੰਡਿੰਗ ਦੇ ਉੱਪਰ ਕੱਟ ਲਗਾਇਆ, ਉਹਨੂੰ ਛੱਡ ਦਿਓ। ਸਿਰਫ ਅੱਜ ਸਪੈਸੀਫਿਕਲੀ ਉਹਨਾਂ ਨੂੰ ਜਾ ਕੇ ਅੱਜ ਤੁਸੀਂ ਪੁੱਛੋ ਕਿ ਜੀ ਆਰਡੀਐਫ ਦਾ, ਆਰਡੀਐਫ ਰੂਰਲ ਡਿਵੈਲਪਮੈਂਟ ਫੰਡ, ਜਿਹੜੇ ਕਿ ਸਾਡੇ ਕਿਸਾਨ ਵੀਰ ਜਦੋਂ ਆਪਦੀ ਫਸਲ ਮੰਡੀ ਦੇ ਵਿੱਚ ਵੇਚਦੇ ਨੇ ਤੇ ਉਹ ਜਿਹੜਾ ਜਿਹੜਾ ਟੈਕਸ ਕੱਟਿਆ ਜਾਂਦਾ ਆਰਡੀਐਫ ਦੇ ਰੂਪ ਦੇ ਵਿੱਚ, ਉਹ ਸੈਂਟਰਲ ਗਵਰਨਮੈਂਟ ਕੋਲ ਸਾਡਾ ਕਿੰਨਾ ਪੈਂਡਿੰਗ ਪਿਆ?
ਅਰੋੜਾ ਜੀ, ਇਹੀ ਸਵਾਲ ਪੁੱਛਿਆ ਸੀ ਉਹਨਾਂ ਨੇ, ਇਹੀ ਸਵਾਲ ਪੁੱਛਿਆ ਸੀ, ਇਸੇ ਤੇ ਉਹਨਾਂ ਨੇ ਜਵਾਬ ਦਿੱਤਾ।
ਹਾਂ ਜੀ, ਤੇ ਮੈਂ
ਕਹਿੰਦੇ ਕਿ ਪਾਈ ਪਾਈ ਜਿਹੜੀ ਹੈ ਪੰਜਾਬ ਦੀ ਬਣਦੀ ਉਹ ਦੇ ਦਿੱਤੀ ਗਈ ਹੈ ਔਰ ਚਾਲੀ ਹਜ਼ਾਰ ਕਰੋੜ ਦੇ ਕਹਿੰਦੇ ਪ੍ਰੋਜੈਕਟ ਮੋਦੀ ਜੀ ਲੈ ਕੇ ਆਏ ਸੀ, ਹਾਲੇ ਵੀ ਉਸ ਚੀਜ਼ ਨੂੰ ਫੜ ਕੇ ਬੈਠੇ ਨੇ। ਕਹਿੰਦੇ ਕਿ ਮੋਦੀ ਸਾਹਿਬ ਨੂੰ ਉਹਨਾਂ ਨੇ ਪੁਲ ਤੇ ਰੋਕ ਰੱਖਿਆ ਸੀਗਾ, ਉਸ ਤੋਂ ਬਾਅਦ ਪ੍ਰੋਜੈਕਟ ਨਹੀਂ ਆ ਪਾਇਆ।
ਤੇ ਇਹਦਾ ਮਤਲਬ ਉਹ ਹਜੇ ਤੱਕ ਉਸ ਗੱਲ ਦੀ ਖੁੰਦਕ ਹਜੇ ਤੱਕ ਕੱਢੀ ਜਾਂਦੇ ਨੇ। ਜੇ ਮੋਦੀ ਸਾਹਿਬ ਨੂੰ ਫਿਰੋਜ਼ਪੁਰ ਇੱਕ ਪੁਲ ਤੇ ਰੋਕਿਆ, ਪਿਛਲੀ ਕਾਂਗਰਸ ਦੀ ਟਰਮ ਦੇ ਵਿੱਚ ਰੋਕਿਆ, ਚੰਨੀ ਸਾਹਿਬ ਦੇ ਟਾਈਮ ਦੇ ਵਿੱਚ, ਤੇ ਉਸ ਗੱਲ ਨੂੰ ਲੈ ਕੇ ਅੱਜ ਮੈਂ ਤਕਰੀਬਨ ਚਾਰ ਸਾਲ ਹੋਣ ਵਾਲੇ ਨੇ। ਜੇ ਕਿਸਾਨ ਭਰਾਵਾਂ ਦਾ ਜਾਂ ਕਿਸੇ ਵੀ ਫॉर that matter ਕਿਸੇ ਵੀ ਸੈਗਮੈਂਟ ਦਾ ਗੁੱਸਾ ਸੀਗਾ ਤੇ ਉਹ ਪ੍ਰੋਟੈਸਟ ਕਰ ਰਹੇ ਸੀਗੇ, ਤੇ ਮੋਦੀ ਸਾਹਿਬ ਉੱਥੇ ਏਅਰ ਕੰਡੀਸ਼ਨ ਗੱਡੀ ਦੇ ਵਿੱਚ ਪੰਦਰਾਂ ਮਿੰਟ ਬੈਠੇ ਰਹਿ ਗਏ, ਤੇ ਇਹਦਾ ਮਤਲਬ ਤਿੰਨ ਕਰੋੜ ਪੰਜਾਬੀਆਂ ਦੇ ਨਾਲ ਤੁਸੀਂ ਤਾਂ ਉਮਰ ਕਿਹੜਾ ਕੱਢੀ ਚੱਲੋਗੇ?
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਸ ਤੋਂ ਤਾਂ ਉਹਨਾਂ ਦੀ ਆਪ ਦੀ ਹਲਕੀ ਸੋਚ ਦਾ ਮੁਜ਼ਾਹਰਾ ਜਿਹੜਾ ਆਪਣੇ ਆਪ ਹੀ ਹੋ ਜਾਂਦਾ ਹੈ। ਬਾਕੀ ਦੀ ਗੱਲ ਤੁਸੀਂ ਕੀਤੀ ਫੰਡਸ ਦੀ, ਉਹ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਆਰਡੀਐਫ ਦਾ ਹੀ ਪੁੱਛਿਆ ਸੀਗਾ। ਸੋ ਜੋ ਜਵਾਬ ਮੇਰਾ ਹੈ, ਮੇਰੇ ਖਿਆਲ ਤੁਹਾਡੇ ਕੋਲ ਵੀ ਇਨਫੋਰਮੇਸ਼ਨ ਉਹੀ ਹੈ। ਸੋ ਤੁਸੀਂ ਆਪ ਹੀ ਕਨਵਿੰਸਡ ਹੋ ਕਿ ਜੋ ਮੈਂ ਕਹਿ ਰਿਹਾ ਉਹ ਮੈਂ ਠੀਕ ਕਹਿ ਰਿਹਾ ਤੇ ਉਹ ਗਲਤ ਕਹਿ ਕੇ ਗਏ ਨੇ।